ਬਦਲ ਡੋਲੀ ਵਾਲੀ ਗੱਡੀ ਐ ਉਹ ਡੋਲੀ ਵਾਲੀ ਗੱਡੀ ਐ ਕੱਲੀ ਡੋਲੀ ਵਾਲੀ ਗੱਡੀ ਘੜਾਓ ਜੀ ਡੋਲੀ ਵਾਲੀ ਗੱਡੀ ਘੜਾਓ ਕੋਈ ਐਸੀ ਗੱਲ ਨਹੀਂ ਹੈਗੀ ਕੱਲੀ ਡੋਲੀ ਵਾਲੀ ਗੱਡੀ ਨਹੀਂ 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 ਕੱਲੀ ਇੱਕ ਗੱਡੀ ਕਢਾ ਦੀ ਜੀ ਕੋਈ ਗੱਡੀ ਪਾਰ ਨਹੀਂ ਜਾਏਗੀ ਜੀ ਕੋਈ ਗੱਡੀ ਵੀ ਪਾਰ ਨਹੀਂ ਜਾਏਗੀ ਟੋਲੀ ਵਾਲੇ ਗੱਡੀ ਨੂੰ ਵੀ ਬੇਨਤੀ ਹੈ ਹੱਥ ਜੋੜ ਕੇ ਕਿ ਧੀ ਦਾ ਮਸਲਾ ਹੈਗਾ ਤੇ ਕਿਸੇ ਹੋਰ ਪਾਸੇ ਦੀ ਲਾਜੋ ਵੀਰ ਬਣ ਕੇ ਕੱਲੀ ਐਂਬੂਲੈਂਸ ਜਾ ਸਕਦੀ ਆ ਤੇ ਇੱਕ ਸਕੂਲ ਬੈਂਡ ਜਾ ਸਕਦੀ ਆ ਹੋਰ ਕੋਈ ਗੱਡੀ ਆ ਜਿਹੜੀ ਇੱਥੋਂ ਨਾ ਗੁਜ਼ਰੇ ਇਹ ਹੱਥ ਜੋੜ ਕੇ ਬੇਨਤੀ ਆ ਜੀ ਗਰਮੇਲ ਸਿੰਘ ਆ ਜੀ ਜਿਹੜੀ ਅੱਜ ਮੌੜ ਖੁਰਦ ਦੇ ਵਿੱਚ ਮੌੜ ਮੰਡੀ ਦੇ ਵਿੱਚ ਘਟਣਾ ਵਾਪਰੀ ਆ ਉਹ ਬਹੁਤ ਦੁੱਖ ਆਲੀ ਘਟੜਾਂਗੀ ਜਿਹੜੀ ਕਿ 18-19 ਸਾਲ ਦੀ ਬੇਟੀ ਸੀਗੀ ਤੇ ਉਹ ਬੇਟੀ ਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟਿਆ ਗਿਆ ਸਾਡੇ ਇਥੇ ਪ੍ਰਸ਼ਾਸਨ ਦੀ ਇੰਨੀ ਨਲਾਇਕੀ ਹੈਗੀ ਕਿਉਂਕਿ ਅੱਜ ਕੱਲ ਪੰਜਾਬ ਦੇ ਵਿੱਚ ਕੋਈ ਕੁੜੀਆਂ ਜਾਂ ਬੱਚੇ ਸੁਰੱਖਿਸ਼ ਹੈ ਹੀ ਨਹੀਂਗੇ ਕਿਉਂ ਜਿਹੜੀ ਸਰਕਾਰ ਹੈਗੀ ਇਧਰ ਇਹਨਾਂ ਦਾ ਧਿਆਨ ਬਹੁਤ ਜ਼ਿਆਦਾ ਘੱਟ ਹੈਗਾ ਜਿਹੜੇ ਅੱਜ ਬਹੁਤ ਦੁੱਖ ਦੀ ਗੱਲ ਹੈਗੀ ਮੌੜ ਮੰਡੀ ਦੇ ਵਿੱਚ ਆ ਹੁਣੇ ਬੰਦ ਕਰਨ ਦਾ ਐਲਾਨ ਕੀਤਾ ਹੈ ਤੇ ਅਸੀਂ ਵੀ ਜਾਣੇ ਸੰਯੋਗ ਦੇਵਾਂਗੇ ਸਾਰੇ ਨਗਰ ਦਾ ਵੀ ਫਰਜ਼ ਬਣਦਾ ਤੇ ਸਾਡੀ ਮੰਡੀ ਵਾਸੀਆਂ ਦਾ ਵੀ ਫਰਜ਼ ਬਣਦਾ ਕਿ ਵੀ ਜਿਹੜੀਆਂ ਇਹ ਜੀਆਂ ਘਟਨਾਵਾਂ ਨੇ ਜਿਹੜੀਆਂ ਨਲਾਇਕ ਸਰਕਾਰ ਦੇ ਕਾਰਨ ਜਿਹੜੀਆਂ ਹੋ ਰਹੀਆਂ ਨੇ ਆ ਉਹਨਾਂ ਨੂੰ ਕਿਸੇ ਲੋਕ ਤੇ ਰੋਕਿਆ ਜਾਵੇ ਤੇ ਇਹ ਜੀਆਂ ਘਟਨਾ ਦੇ ਉੱਤੇ ਜਿਹੜੀਆਂ ਠੱਲ ਪਾਈ ਜਾਵੇ ਕਿਉਂ ਬਹੁਤ ਦੁੱਖ ਵਾਲੀ ਗੱਲ ਹੈਗੀ ਕਿਉਂਕਿ ਛੋਟੀ ਉਮਰ ਦੀ ਕੁੜੀ ਹੈਗੀ ਕੀ ਨਾਮ ਸੀ ਇਹ ਕੀ ਆਪਣਾ ਚੈਰਸ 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 ਕੁੜੀ ਦਾ ਨਾਮ ਹੈ ਮੈਂ ਸੁਣਿਆ ਵੀ ਚੈਰਸ ਕੁੜੀ ਦਾ ਨਾਮ ਹੈ ਤੇ ਬਹੁਤ ਛੋਟੀ ਉਮਰ ਦੀ ਕੁੜੀ ਹੈਗੀ ਕੁੜੀ ਮੇਰੇ ਖਿਆਲ ਆ ਵੀ ਪੜ੍ਹਦੀ ਸੀ ਉੱਥੇ ਮੋਖਲ ਮੋਖਲ ਤੋ ਉਹ ਇਸ ਤਰ੍ਹਾਂ ਕਰਕੇ ਕੁੜੀ ਦਾ ਨਾਮ ਸੀਗਾ ਤੇ ਇਹ ਬਹੁਤ ਦੁੱਖ ਵਾਲੀ ਗੱਲ ਹੈਗੀ ਇਹਦੇ ਉੱਤੇ ਸਾਡੇ ਅਸੀਂ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਖੜਾਂਗੇ ਤੇ ਆਪਣੀ ਪਾਰਟੀ ਵੱਲੋਂ ਵੀ ਸਾਰਾ ਸੱਦਾ ਪੱਤਰ ਦੇ ਕੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਇਨਸਾਫ ਦੀ ਮੰਗ ਨੂੰ ਲੈ ਕੇ ਇਨਸਾਫ ਮੰਗਾਗੇ ਇਨਸਾਫ ਸਰਕਾਰ ਤੋਂ ਵੀ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਨਦੋਸ਼ੀਆਂ ਨੂੰ ਫੜ ਕੇ ਸਰਾਖਾਂ ਦੇ ਪਿੱਸੇ ਬੰਦ ਕੀਤਾ ਜਾਵੇ ਅਸੀਂ ਇੰਨੇ ਹੀ ਕਹਿੰਦੇ ਹੋਏ ਜਾਣਦੇ ਆਂ ਕਿ ਹੁਣ ਮੋੜ ਮੰਡੀ ਦੇ ਵਿੱਚ ਵੀ ਕੀ ਉੱਥੇ ਦਾ ਮਾਹੌਲ ਆ ਜੀ ਨਾਮ ਇਹ ਕੋਈ ਨਹੀਂ ਜੀ ਇਸਕੁਮਰ ਜੈਨ ਸਾਹਿਬ ਕਾ ਵਧਾਨ ਮਿਸਟਰ ਕੌਂਸਲ ਮੋੜ ਕੁੜੀ ਦਾ ਕੀ ਮਾਮਲਾ ਹੋਇਆ ਜੀ ਮਾਮਲਾ ਤਾਂ ਜੇ ਸਾਹਮਣੇ ਆਊਗਾ ਪਰ ਇਹ ਪਤਾ ਲੱਗਿਆ ਜੀ ਮੋੜ ਮੰਡੀ ਦੇ ਇੱਕ ਬਹੁਤ ਹੀ ਮਾਸੂਮ ਬੱਚੀ ਦਾ ਕਤਲ ਹੋਇਆਗਾ ਕੀ ਨਾਮ ਸੀ ਉਹਦਾ ਲੜਕੀ ਦਾ ਨਾਮ ਨਹੀਂ ਮੈਨੂੰ ਧਿਆਨ ਵਿੱਚ ਹੈਗਾ ਅੱਛਾ ਉਹ ਨਕ ਨਹੀਂ ਸੀ ਉਮਰ 19 ਸਾਲ ਸੀ ਕੁੜੀ ਦੀ ਕੋਚ ਤੇ ਉਹਦੇ ਵਾਸਤੇ ਮੰਡੀ ਨਾ ਵਾਸਤੇ ਭਾਰੀ ਰੋਸ ਪਾਇਆ ਜਾ ਰਿਹਾ ਸਾਰੀ ਮੰਡੀਆਂ ਦੀ ਪੁਲਿਸ ਥਾਣਾ ਮੋੜ ਵਿਖੇ ਇਕੱਠੀ ਹੋਈ ਹੋਈ ਆ ਮੰਡੀ ਦੇ ਵਾਸੀ ਮੰਗ ਕਰਦੇ ਆ ਕਿ ਜਲਦੀ ਜਲਦੀ ਉਹਦੇ ਜੋ ਵੀ ਕਾਤਲਾਂ ਨੂੰ ਫੜਾਇਆ ਜਾਵੇ ਸਖਤ ਸਜ਼ਾ ਦਿੱਤੀ ਜਾਵੇ ਉਨੀ ਦੇਰ ਤੱਕ ਮੰਡੀ ਜਿੱਨਾ ਜਿਹੜਾ ਬੜਕੀ ਦੇ ਕਾਤਲ ਨਹੀਂ ਫੜੇ ਜਾਂਦੇ ਉਹਦਾ ਉਹਦਾ ਸੰਸਕਾਰ ਨਹੀਂ ਹੋਊਗਾ ਉਨੀ ਦੇਰ ਤੱਕ ਮੰਡੀ ਬੰਦ ਰਹੂਗੀ ਪੂਰਾ ਤੱਕ ਮੰਡੀਆਂ ਕਿੰਨਾ ਮੰਡੀ ਦੇ ਮੁੰਡਾ ਸੀਗਾ ਇਹ ਕਲੀਅਰ ਹੋਊਗੀ ਸਾਰੀ ਗੱਲ ਸਾਹਮਣੇ ਆਊਗੀ ਔਲੀ ਵਾਦ